Thank you.
ਕਿਸੀ ਕਰ ਦੋ ਮੰਮਾ ਦੀ, ਕਿਸੀ ਕਰੋ।
ਕਿਸੀ ਕਰ ਦੇ।
ਕਿਸੀ ਕਰ ਦੋ।
Happy birthday.
ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਸ, ਕਿਵੇਂ ਹੋ ਜੀ? I hope ਸਭ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਤੇ ਅੱਜ ਦਾ ਬਲੌਗ ਬਹੁਤ ਹੀ ਖਾਸ ਬਲੌਗ ਆ, ਕਿਉਂਕਿ ਅੱਜ ਮੇਰੀ ਮੋਟੋ ਦਾ ਬਰਥਡੇ ਆ, ਮੇਰੀ ਘਰ ਵਾਲੀ ਦਾ। ਤੇ ਬਾਕੀ ਅਸੀਂ ਵੀਡੀਓ ਤੁਹਾਨੂੰ ਨਾਲ ਦੀ ਨਾਲ ਪਾਵਾਂਗੇ ਜੀ। ਤੇ ਅੱਜ ਮੈਂ ਡਰਾਈਵ ਕਰਦਾ ਕਰਦਾ ਮੈਂ ਚਲੋ ਬਲੌਗ ਨੂੰ ਕੰਟੀਨਿਊ ਕਰਾਂ। ਮੈਂ ਅਜੇ ਕੰਮ ਤੋਂ ਨਿਕਲਿਆ ਹੋਇਆ ਸੀ ਤੇ ਮੈਂ ਤੇ ਹੁਣ ਤੁਰਿਆ ਮੈਂ ਸਿੱਧਾ ਹੁਣ ਜਾ ਕੇ ਸ਼ੋਪ ਤੇ ਆਨੇ, ਕੁਝ ਲੈ ਕੇ ਆਉਨੇ ਆ ਤੇ ਕੇਕ ਸੈਲੀਬ੍ਰੇਸ਼ਨ ਕਰਦੇ। ਉੱਦਾਂ ਮੈਂ ਅੱਜ ਕਿਹਾ ਸੀ ਕਿ ਅੱਜ ਮੈਂ ਨਹੀਂ ਆਉਣਾ, ਤੇ ਦੇਖਦੇ ਆ ਨੀ ਕੀ ਕਰਦੇ ਆ, ਕੀ ਰਿਐਕਸ਼ਨ ਦਿੰਦੇ ਆ। ਤੇ ਚਲੋ ਜੀ, ਹੁਣ ਮੈਂ ਡਰਾਈਵ ਕਰ ਲਵਾਂ, ਕਿਉਂਕਿ ਸੇਫ ਡਰਾਈਵਿੰਗ ਕਰਨੀ ਬਹੁਤ ਜ਼ਰੂਰੀ ਹੈ ਜੀ। ਤੇ ਚਲੋ ਜੀ, ਮਿਲਦੇ ਹੁਣ ਤੁਹਾਨੂੰ ਅੱਗੇ ਜਾ ਕੇ, ਤੇ ਬਲੌਗ ਨਾਲ ਇਹਦੇ ਕੰਟੀਨਿਊ ਰਹੋ ਜੀ। ਜੀ, ਗੱਡੀ ਆਪਾਂ ਇੱਥੇ ਪਾਰਕ ਕਰ ਦਿੱਤੀ ਹੈ, ਕਿਉਂਕਿ ਇੱਥੇ ਸ਼ਹਿਰ 'ਚ ਤੁਹਾਨੂੰ ਪਤਾ ਰੋਡ ਤੇ ਪਾਰਕ ਨਹੀਂ ਕਰ ਸਕਦੇ। ਤੇ ਮੈਂ ਹੁਣ ਚੋਂ ਆਪਣਾ ਕੱਢ ਲਾਂ ਪਰਸ। ਤੇ ਲੋ ਜੀ, ਪਰਸ ਆਪਾਂ ਕੱਢ ਲਿਆ, ਹੁਣ ਲਈਏ ਆਪਾਂ ਜਾ ਕੇ ਸਮਾਨ। ਤੇ ਲੋ ਜੀ, ਹੁਣ ਜਾਂਦੇ ਪਏ ਆਪਾਂ ਸ਼ੋਪ ਤੇ। ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਉਹ ਜਾਣਾ ਸ਼ੋਪ ਤੇ। ਤੇ ਆਉਂਦੇ ਨੇ। ਹਾਰਟ ਵਾਲਾ ਆ ਵੀ ਵਧੀਆ ਓਏ। ਆ ਸਹੀ ਹੈ ਨਾ?
ਉਹ ਬਣਵਾਉਣਾ ਪੈਂਦਾ ਪਹਿਲਾਂ ਕਹਿ ਕੇ।
ਅੱਛਾ ਭਰਾਵਾ, ਭਾਈ ਕਰਦੇ ਅੱਗੇ ਭਰਾਵਾ, ਮੈਨੂੰ ਯਾਦ ਭੁੱਲ ਗਿਆ ਵਾ।
ਇਹ ਚੀਜ਼ ਭੁੱਲਣ ਵਾਲੀ ਤਾਂ ਹੈ ਨਹੀਂ, ਇਹ ਤਾਂ ਕਰਾਈ।
ਭਾਈ ਯਾਰ, ਮੈਂ ਕੀ ਦੱਸਾਂ?
ਮੈਂ ਵੀ ਤਾਂ ਹੀ ਨਾ, ਨਾਲ ਸੋਰੀ ਵੀ ਲਿਖਾ ਰਹੇ ਆ ਕੰਨ ਨਾਲ ਕੀ।
ਮੈਂ ਹੁਣ ਸਪੈਸ਼ਲ ਦਿਖਾਉਂਦਾ ਪਿਆ, ਇਹ ਸਰਪ੍ਰਾਈਜ਼ ਦੇ ਦਈਏ, ਮੈਂ ਕਿਹਾ ਦਿਖਾ ਦਵਾਂ।
ਕੀ ਹਾਲ ਜੀ?
ਤੇ ਇਹ ਵੀ ਹੋ ਗਿਆ, ਆਹ ਵੀ ਹੋ ਗਿਆ, ਆਹ ਵੀ ਹੋ ਗਿਆ, ਇਹ ਵੀ ਹੋ ਗਿਆ, ਕੇਕ ਉੱਧਰ ਹੋ ਗਿਆ। ਫਾਈਨਲੀ ਗਾਇਜ਼, ਸਮਾਨ ਆਪਾਂ ਲੈ ਲਿਆ ਵਾ ਤੇ ਦੇਖੋ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਤੇ ਹੁਣ ਜਲਦੀ ਜਲਦੀ ਮੈਂ ਜਾਵਾਂ ਘਰ। ਤੇ ਚਲੋ ਜੀ, ਚੱਲਦੇ, ਬਾਕੀ ਹੁਣ ਘਰ ਜਾ ਕੇ ਬਲੌਗ ਕੰਟੀਨਿਊ ਕਰਦੇ ਆ। ਲੋ ਜੀ, ਫਾਈਨਲੀ ਆਪਾਂ ਆ ਗਏ ਆ ਘਰ ਤੇ ਚਲੋ ਹੁਣ ਲਈਏ ਆਪਾਂ, ਚੱਕੀਏ ਸਮਾਨ ਤੇ ਚੱਲਦੇ ਆ ਅੰਦਰ। ਕਰੰਚੀ ਬੜੇ ਚਾਅ ਨਾਲ ਖਾਂਦੀ ਪਈ।
ਕਰੰਚੀ ਕਰਨੀ।
ਨੀ ਕੀ ਖਾਣਾ ਮਾਂ?
ਕਰੰਚੀ।
ਕਰੰਚੀ, ਵੈਰੀ ਨਹੀਂ, ਕਿਤੇ ਟੇਸਟੀ ਆ ਹੈ ਉਹ, ਟੇਸਟੀ ਕਾਕੇ ਖਾ ਲੋ ਇੱਧਰ ਇੱਧਰ। ਨਹੀਂ, ਪਹਿਲਾਂ ਜੈ ਕਰਨੀ ਹੈ ਨਾ, ਜੈ। ਲੋ ਜੀ, ਮਾਵਾਂ ਧੀਆਂ ਰੈਡੀ ਹੋ ਕੇ ਚੱਲਦੀਆਂ ਪਈਆਂ। ਉਹ ਦੇਖੋ, ਉਹ ਕਿ ਚੱਲੇ ਓਏ, ਲੈ ਦੌੜ ਗਏ ਉਹਦੇ, ਚੱਲ ਗਈਆਂ ਉਹਦੇ। ਅੱਜ ਨਾ ਐਨੀ ਦੇ ਨਾਲ ਨਾਲ ਹਰਗੁਣ ਦਾ ਵੀ ਬਰਥਡੇ ਆ ਤੇ ਉਹ ਸੈਲੀਬ੍ਰੇਟ ਕਰਨ ਚੱਲੇ ਆ ਆਪਾਂ। ਚਲੋ ਜੀ, ਚਲੀਏ।
ਉਹ ਦੇਖੋ ਹਰਗੁਣ ਤਿਆਰ ਹੁੰਦਾ ਪਿਆ, ਹਰਗੁਣ ਤਿਆਰ ਹੁੰਦਾ ਪਿਆ ਤੇ ਆਪਾਂ ਇੱਧਰ ਜਾਂਦੇ ਪਏ ਆ। ਬਾਅਦ ਚ ਹਰਗੁਣ ਦਾ ਕੇਕ ਕੱਟ ਹੋਣਾ, ਉਸ ਤੋਂ ਬਾਅਦ ਐਣੀ ਦਾ। ਅੱਜ ਦੋ ਦੋ ਸਰਪ੍ਰਾਈਜ਼ ਹੋ ਗਏ। ਨਹੀਂ, ਹਾਂਜੀ, ਹਾਂਜੀ। ਨਹੀਂ, ਕਹਿੰਦੀ ਪਾਪਾ ਆ ਜਾਓ। ਤੇ ਹੁਣ ਆਪਾਂ ਚੱਲੇ ਆ, ਪਹਿਲਾਂ ਹਰਗੁਣ ਦਾ ਤੇ ਕੇਕ ਕੱਟ ਹੋਣਾ, ਉਸ ਤੋਂ ਬਾਅਦ ਚ ਆਪਾਂ ਵੀ ਐਣੀ ਦਾ ਕੇਕ ਕੱਟਾਂਗੇ। ਨੀਨੂ ਕੀ ਕਰਨਾ ਹੈ? ਨਹੀਂ, ਸੋਹਣੀ ਲੱਗਦਾ, ਸੋਹਣਾ ਲੱਗਦਾ। ਉਹ ਬਾਣੀ ਵੀ ਆ ਗਈ ਬਾਣੀ। ਤੇ ਚਲੋ ਜੀ, ਪਹਿਲਾਂ ਆਪਾਂ ਇੱਧਰ ਕੇਕ ਸੈਲੀਬ੍ਰੇਟ ਕਰੀਏ। ਨਮਸਤੇ ਜੀ।
ਹੈਲੋ, ਨਮਸਤੇ।
ਨਮਸਤੇ, ਸਤਿ ਸ਼੍ਰੀ ਅਕਾਲ।
ਹੈਲੋ। ਹੈਲੋ।
Welcome ਕਰਨ ਵਾਸਤੇ ਖੜੇ ਆ ਨਾ। ਬਾਣੀ, ਕੀਰਤ ਕੀ ਕਰਨ ਖੜਾ? Welcome ਕਰਨ ਵਾਸਤੇ ਸਾਡਾ। ਚਲੋ ਜੀ, ਨਾਲ ਨਿਧੀ, ਨਿਧੀ ਵੀ ਆ ਗਈ, ਉਹਨਾਂ ਵਿੱਚ ਸ਼ਾਮਲ ਹੋ ਗਈ ਆ। ਇਹ ਭੈਣ ਭਰਾ ਲੱਗੇ ਹੋਏ ਜੀ ਹਾਸੀਆਂ ਖੇਡੀਆਂ ਕਰਨ। ਤੇ ਇੱਧਰ ਚੱਲ ਰਿਹਾ ਫੋਟੋ, ਇੱਧਰ ਹੀ ਫੋਟੋ ਸ਼ੂਟ। ਤੇ ਆਪਾਂ ਬਣਾ ਰਹੇ ਆ ਵਲੌਗ ਤੁਹਾਡੇ ਲਈ।
ਚਲੋ।
ਚਲੋ ਜੀ, ਸਾਰੇ ਫੋਟੋ ਖਿੱਚ ਹੁੰਦੀਆਂ ਪਈਆਂ। ਉਹ ਹੈਗਾ ਹਰਗੁਣ, ਹਰਗੁਣ, ਹਰਗੁਣ ਦਾ ਬਰਥਡੇ ਅੱਜ। ਅੱਜ ਹਰਗੁਣ ਦਾ ਤੇ ਐਣੀ ਦਾ ਬਰਥਡੇ ਹੈ। ਸਭ ਫੋਟੋਆਂ ਤੁਹਾਡੇ ਲੱਗੇ ਆ। ਹਰਗੁਣ, ਆ ਰੇ।
ਉਹਨੇ ਕੱਪੜੇ ਮੂੰਹ 'ਚ ਪਾ ਲਏ।
ਨਿਧੀ, ਹਾਂ ਨਿਧੀ, ਨਿਧੀ, ਨਿਧੀ ਬਾਹਰ ਖੇਡਣ ਤੁਰੀ ਹੈ। ਆ ਸਾਰੇ ਜਣੇ ਬੈਠੇ ਆ ਜੀ ਕੇਕ ਸੈਲੀਬ੍ਰੇਸ਼ਨ ਕਰਨ ਵਾਸਤੇ, ਬਰਥਡੇ ਸੈਲੀਬ੍ਰੇਸ਼ਨ। ਆਇਓ। ਕੀ ਕਰੀਏ? ਰੋ ਗਏ ਸਾਂ? ਓ, ਨਿਧੀ ਨੇ ਮਾਰਿਆ। ਓ, ਨਿਧੀ ਤਾਂ ਬਸ ਆਈ ਕਹਿ, ਪਾਪਾ ਰੋ ਕੇ। ਉਹ ਬਾਣੀ ਭੈਣ ਆ ਗਈ ਆ, ਬਾਣੀ ਭੈਣ ਕਹਿੰਦੀ ਆ ਜਾ ਅੰਦਰ। ਵਾਓ, ਨਹੀਂ, ਨਹੀਂ, ਵਾਓ। ਨਹੀਂ, ਉਹਦੇ ਕੀ ਆ? ਚਾਕਲੇਟ। ਲੈ ਹੁਣ ਫੜਾ ਦੇ, ਚਾਕਲੇਟ ਫੜ ਲਈ। ਇੱਕ ਲੈਣੀ, ਇੱਕ ਹੀ। ਨਹੀਂ, ਨਹੀਂ, ਅਭੀ। ਨਹੀਂ, ਨਹੀਂ। ਓਏ, ਤੂੰ ਚਾਕਲੇਟ ਲੈ ਕੇ ਬਹਿ ਗਿਆ, ਹੈਂ? ਨਹੀਂ ਦਿਖਾਈ, ਨਹੀਂ ਦਿਖਾਈ ਲਾ ਕੇ। ਉਹਦੇ ਭਾਣੇ ਵੀ ਲਾਉਣੀ, ਉਹਦੇ ਕੀਰਤ ਨੇ ਵੀ ਲਾ ਲਈ। ਉਹਦੇ। ਨਹੀਂ ਲਗਾ ਤੂੰ ਵੀ। ਚੱਲ ਲਗਾ, ਲਗਾ। ਲਗਾ ਲਾ ਫੇਰ ਹੁਣ। ਲਗਾਉਣੀ ਨਹੀਂ ਇਹਨੇ, ਅੱਧੀ ਖੇਡੀ ਜਾਣਾ। ਤੇ ਬਸ ਹੁਣ ਕੇਕ ਕੱਟਣ ਦੀ ਤਿਆਰੀ ਹੈ।
ਨੀਲੂ ਆ ਜਾ। ਨੀਲੂ ਨੇ ਵੀ ਬੈਠਣਾ।
ਚਲੋ ਜੀ, ਫਾਈਨਲੀ ਕੇਕ ਦਾ ਲੁੱਕ ਦੇਖੋ, ਦੇਖੋ।
ਫਿਰ ਇਹਦਾ ਮੂੰਹ ਇੱਧਰ ਨੂੰ ਘੁਮਾਓ।
Happy birthday to you, Nidhi. Birthday to you. Happy birthday, dear Hargun. Happy birthday to you. ਹਾਂਜੀ, ਲੋ ਜੀ, ਕੇਕ ਕਟਿੰਗ। ਨਿਧੀ, ਓਏ, ਇਹ ਕਿੱਥੇ ਹਰਾ ਦੇ ਦੀ ਆ? ਆਜੋ ਆਜੋ ਆਜੋ। ਓ, ਉਹ ਚਲ ਗਏ। ਦਾਦੀ, ਦਾਦੀ। ਕਲੈਪਿੰਗ, ਕਲੈਪਿੰਗ ਕਰ ਦੋ। ਯਾਰ ਕੋਣ ਆ ਗਿਆ? ਓਏ ਆਇਓ।
ਨਿਧੀ ਦੀ ਟੋਪੀ ਪਾਉਣੀ ਸੀਗੀ ਇਹਨੂੰ।
ਟੋਪੀ ਇਹਦੀ ਚਲੋ, ਟੋਪੀ ਦੇ ਦੇ।
ਇੱਕ ਟੋਪੀ ਪਾ ਕੇ ਖਿਚਾਇਓ।
ਨਹੀਂ ਆਇਓ, ਲੋੜ ਹੀ ਨਹੀਂ।
ਆ ਪਾ ਲੈਣੀ ਆ, ਪਾ ਲੈਂਦੀ ਹੁੰਦੀ। ਨਹੀਂ ਦੇਖ ਇੱਧਰ। ਇਹ ਕਿਹਦਾ ਹੈਪੀ ਬਰਥਡੇ ਨਿਧੀ?
ਹਾਏ, ਕੁਛ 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 ਹੁੰਦੀ।
ਚੱਲ ਚੱਲ ਲਾ।
ਆ ਦੇ ਨਿਧੀ, ਨਿਧੀ।
ਨਹੀਂ ਓਏ।
ਨਿਧੀ, ਉਹਦੀ ਬੂਆ।
ਆ ਦੇ।
ਆ ਬੁਆ ਦੇ ਫੋਟੋ ਖਿੱਚਣੀ ਤੇ।
ਹੋ ਗਈ ਕਿ ਬਾ ਹੈਪੀ ਬਰਥਡੇ। ਚਲੋ ਚਲੋ, ਹੋਰ ਕਿਸ ਕੋ ਬਸ।
ਮੇਰੇ ਕੋਲ ਥੋੜੀ।
ਮੰਮਾ ਕਹਿੰਦੀ ਮੈਨੂੰ ਵੀ ਦੇ ਦੇ।
ਇਹ ਲੱਗੀ ਖਾਣ ਨਿਧੀ ਓਏ। ਲੋ ਐਣੀ ਹੁਣ ਮੱਥਾ ਟੇਕਣ ਲੱਗੇ ਆ ਤੇ ਮੱਥਾ ਟੇਕ ਲਈਏ। ਤੇ ਲੋ ਜੀ, ਬਾਬਾ ਜੀ ਨੂੰ ਮੱਥਾ ਟੇਕਤਾ ਤੇ ਹੁਣ ਸ਼ਿਵ ਸ਼ੰਕਰ ਜੀ ਨੂੰ। ਚਲੋ ਜੀ, ਫਿਰ ਕੇਕ ਕੱਟਦੇ ਆਪਾਂ।
Thank you.
ਕਿਸੀ ਕਰ ਦੋ ਮੰਮਾ ਨੇ, ਕਿਸੀ ਕਰੋ।
ਕਿੱਚੀ ਕਰ ਦੇ।
ਕਿਸੀ ਕਰ ਦੋ।
ਓ ਵੈਰੀ ਗੁੱਡ, ਵਾਹ, ਹੈਪੀ ਬਰਥਡੇ ਮੰਮਾ।
ਚਲੋ ਜਗਾਈਏ।
ਇੱਕ ਹੱਗੀ ਵੀ ਕਰ ਲਓ।
ਹੱਗੀ ਵੀ ਕਰ ਲਓ ਮੰਮਾ।
ਹੱਗੀ ਵੀ ਕਰ ਲਓ ਮੰਮਾ।
ਕਹੋ ਹੈਪੀ ਬਰਥਡੇ ਮੰਮਾ, ਫਿਰ ਹੱਗੀ ਕਰ ਲਓ।
ਹੱਗੀ ਨੋ ਬਸ।
ਚਲੋ ਚਲੋ।
Thank you.
ਚਲੋ। ਨਹੀਂ, ਵਾਹ, ਦੇਖੋ।
Birthday to Nanny. Happy birthday to you.
ਚਲੋ, ਕੇਕ ਕੱਟ ਕਰਾਂਗੇ।
ਕਰ ਦੋ, ਕਰ ਦੋ।
ਚਲੋ, ਕੇਕ ਕੱਟੋ। ਮਮਾ ਦੇ ਮੂੰਹ ਚ ਪਾਓ।
ਹੋ ਗਿਆ। ਚਲੋ ਜੀ, ਬਸ ਹੁਣ ਕੇਕ ਕੱਟ ਹੋ ਗਿਆ, ਬਸ ਖਾਣ ਤੇ ਲੱਗਿਆ। ਨਿਧੀ ਨੇ ਪਾਤਾ ਖਲਾਰਾ, ਉਹ ਖਲਾਰਾ ਪਾ ਪਾ ਖਾਂਦਾ ਪਿਆ। ਤੇ ਲੋ ਜੀ, ਸਾਰੇ ਜਣੇ ਲੱਗੇ ਖਾਣ। ਕਹਿਣੀ ਲੈ ਤਾਂ ਦੇਖ ਤਾਂ ਇੱਧਰ ਮੰਮੀ ਹੁਣੀ ਵੀ ਲੱਗੀ ਹੈ ਜੀ। ਮੰਮੀ, ਹਨੇਰਾ ਆ ਗਿਆ ਤੁਹਾਡੇ ਵੱਲ। ਤੇ ਇੱਧਰ ਪੂਜਾ। ਤੇ ਲੋ ਜੀ, ਤੇ ਆਪਾਂ ਹਜੇ ਖਾਦਾ ਨਹੀਂ, ਮੇਰਾ ਮਨ ਨਹੀਂ ਕਰਦਾ, ਬਾਕੀ ਦੇਖਦੇ ਹੀ ਖਾਂਦੇ ਆ। ਤੇ ਇੱਥੇ ਵਲੌਗ ਤੇ ਬਣੇ ਰਹੋ। ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਹੁਣ ਐਂਡ ਹੀ ਕਰਦੇ, ਚਲੋ ਛੱਡੋ, ਮਿਲਾਂਗੇ ਤੁਹਾਨੂੰ ਅਗਲੇ ਵਲੌਗ ਤੇ, ਠੀਕ ਆ ਜੀ? ਇੱਥੇ ਕਰਦੇ ਐਂਡ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਲਾਈਕ ਜ਼ਰੂਰ ਕਰ ਦਿਓ। Bye bye.